ਲਓ ਜੀ, ਅੱਜ ਆਪਾਂ ਬਣਾਈਏ ਨਾਰੀਅਲ ਦੀ ਬਰਫੀ, ਉਹ ਵੀ ਬਹੁਤ ਹੀ ਟੇਸਟੀ ਤੇ ਝਟਪਟ ਬਣਨ ਵਾਲੀ। ਇੱਕ ਭਾਰੇ ਤਲੇ ਦੀ ਆਪਾਂ ਕੜਾਹੀ ਲੈਣੀ ਆ, ਉਹਨੂੰ ਮੀਡੀਅਮ ਹੀਟ ਤੇ ਰੱਖ ਕੇ ਇੱਕ ਚਮਚ ਪਾਇਆ ਦੇਸੀ ਘਿਓ ਦਾ, ਦੋ ਕੱਪ ਵੱਡੇ ਪਾਏ ਜੀ ਨਾਰੀਅਲ ਦੇ ਬਰਾਦੇ ਦੇ। ਇਹਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲੈਣਾ, ਕਲਰ ਨਾ ਇਹਦਾ ਚੇਂਜ ਹੋਵੇ। ਤੇ ਫਿਰ ਆਪਾਂ ਇੱਕ ਕਿਲੋ ਦੁੱਧ ਥੋੜ੍ਹਾ ਥੋੜ੍ਹਾ ਕਰਕੇ ਇਹਦੇ 'ਚ ਪਾਇਆ ਔਰ ਜਿਵੇਂ ਇਹ ਉਬਲਣ ਲੱਗਾ ਤੇ ਇਹਦੇ ਵਿੱਚ ਮੈਂ ਤਕਰੀਬਨ ਤਿੰਨ ਸੌ ਗ੍ਰਾਮ ਖੋਇਆ ਪਾ ਦਿੱਤਾ ਜੀ। ਫਿਰ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਮਿਕਸ ਕਰਨਾ। ਜਿਵੇਂ ਹੀ ਇਹ ਖੋਇਆ ਵਿੱਚ ਮਿਕਸ ਹੋ ਗਿਆ ਤੇ ਦੇਖੋ, ਜਿਹੜਾ ਮਟੀਰੀਅਲ ਆ ਉਹ ਗਾੜ੍ਹਾ ਹੋਣਾ ਸ਼ੁਰੂ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕਲਰ। ਤੁਸੀਂ ਗ੍ਰੀਨ, ਪਿੰਕ ਕੋਈ ਵੀ ਕਲਰ ਪਾ ਸਕਦੇ ਆ, ਮੈਂ ਯੈਲੋ ਕਲਰ ਪਾਇਆ। ਅਗਰ ਤੁਹਾਡੇ ਕੋਲ ਕੇਸਰ ਹੈ ਤਾਂ ਕੇਸਰ ਵੀ ਉਸ ਦੁੱਧ ਵਿੱਚ ਭਿਉਂ ਕੇ ਪਾ ਸਕਦੇ ਹੋ। ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਜੀ ਛੋਟੀ ਇਲਾਇਚੀ ਦਾ ਪਾਊਡਰ, ਫਲੇਵਰ ਅੱਛਾ ਆਉਂਦਾ, ਤੇ ਦੋ ਵੱਡੇ ਚਮਚ ਪਾਏ ਮਿਸ਼ਰੀ ਦੇ ਪਾਊਡਰ ਦੇ। ਔਰ ਤੁਸੀਂ ਇਹ ਘੱਟ ਵੱਧ ਵੀ ਕਰ ਸਕਦੇ ਹੋ ਆਪਦੇ ਟੇਸਟ ਅਨੁਸਾਰ, ਚੀਨੀ ਵੀ ਪਾ ਸਕਦੇ ਆ। ਹਾਂਜੀ ਦੋਸਤੋ, ਜੋ ਇਹ ਖੋਏ ਦੀ ਰੈਸਪੀ ਆ ਇਹ ਬਹੁਤ ਹੀ ਈਜ਼ੀ ਆ ਔਰ ਇਹਨੂੰ ਘਰ ਵੀ ਆਪਾਂ ਖੋਆ ਬਣਾ ਸਕਦੇ ਹਾਂ ਦੁੱਧ ਦੇ ਪਾਊਡਰ ਨਾਲ। ਮੈਂ ਪਿਛਲੀ ਵੀਡੀਓ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਹੁਣ ਇਹ ਗਾੜ੍ਹਾ ਹੋ ਰਿਹਾ ਤੇ ਨਾਲ ਹੀ ਇਹਦੇ ਛਿੱਟੇ ਜਿਹੇ ਪੈਣ ਲੱਗ ਗਏ ਤੇ ਮੈਂ ਇਹਦੇ ਲਈ ਢੱਕਣ ਥੋੜ੍ਹਾ ਜਿਹਾ ਸਾਈਡ ਤੇ ਕਰ ਲਿਆ ਤਾਂ ਕਿ ਛਿੱਟੇ ਉੱਪਰ ਨਾ ਪੈਣ। ਹੁਣ ਜਿਵੇਂ ਜਿਵੇਂ ਇਹ ਮਿਕਸਚਰ ਗਾੜ੍ਹਾ ਹੋ ਗਿਆ ਤੇ ਇਹਨੇ ਸਾਈਡ ਵੀ ਛੱਡਤੀਆਂ, ਇਕੱਠਾ ਹੋਣ ਲੱਗ ਗਿਆ। ਹੁਣ ਆਪਾਂ ਇਹਨੂੰ ਇੱਕ ਥਾਲੀ ਵਿੱਚ ਘਿਓ ਲਾ ਕੇ ਉਹਦੇ ਉੱਪਰ ਇਹ ਮਿਕਸਚਰ ਕੱਢ ਲਾਂਗੇ ਔਰ ਇਹਨੇ ਠੰਡਾ ਹੋ ਕੇ ਹੋਰ ਵੀ ਗਾੜ੍ਹਾ ਹੋ ਜਾਣਾ। ਤੇ ਹੁਣ ਆਪਾਂ ਇਹਨੂੰ ਫੈਲਾ ਲਾਂਗੇ। ਥੋੜ੍ਹਾ ਜਿਹਾ ਠੰਡਾ ਜਿਹਾ ਹੋਣ ਤੇ ਆਪਾਂ ਇਹਦੇ ਉੱਪਰ ਚਾਂਦੀ ਦਾ ਵਰਕ ਲਗਾ ਦਾਂਗੇ ਤੇ ਨਾਲ ਹੀ ਆਪਾਂ ਇਹਦੇ ਕੱਟ ਲਾਂਗੇ ਜੀ ਪੀਸ। ਦੇਖੋ ਜੀ, ਜਿਹੜੀ ਇਹ ਬਰਫੀ ਆ ਬਹੁਤ ਹੀ ਵਧੀਆ ਬਣੀ, ਤੁਸੀਂ ਵੀ ਇਹਨੂੰ ਟਰਾਈ ਜ਼ਰੂਰ ਕਰੋ ਜੀ।